ਇਹ ਗੱਲ ਹੈ ਸੁਮੇਰ ਪਰਬਤ ਦੀ, ਧਰਤੀ ਤੋਂ ਹਜ਼ਾਰਾਂ ਫੁੱਟ ਦੀ ਉਚਾਈ ਤੇ, ਜਿੱਥੇ ਹਵਾ ਵੀ ਰੁਕ-ਰੁਕ ਕੇ ਚੱਲਦੀ ਹੈ। ਚਾਰੇ ਪਾਸੇ ਸਿਰਫ ਸਫੈਦ ਬਰਫ਼ ਦੀ ਚਾਦਰ ਵਿਛੀ ਹੋਈ ਹੈ। ਇੱਥੇ ਨਾ ਤਾਂ ਪੰਛੀਆਂ ਦੀ ਚਹਿਕ ਹੈ ਤੇ ਨਾ ਹੀ ਜਾਨਵਰਾਂ ਦੀ ਦਹਾੜ। ਇੱਥੇ ਸਿਰਫ ਇੱਕ ਅਨਾਦੀ ਸ਼ਾਂਤੀ ਹੈ, ਇੱਕ ਅਜਿਹੀ ਚੁੱਪ ਜੋ ਰੂਹ ਨੂੰ ਧੁਰ ਦੇ ਅੰਦਰ ਤੱਕ ਠਾਰ ਦਿੰਦੀ ਹੈ। ਇਹਨਾਂ ਬਿਖੜੇ ਹੋਏ ਰਸਤਿਆਂ ਤੇ, ਜਿੱਥੇ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ, ਉੱਥੇ ਤਿੰਨ ਰੂਹਾਨੀ ਮੁਸਾਫਿਰ ਆਪਣੀ ਮੰਜ਼ਿਲ ਵੱਲ ਵਧ ਰਹੇ ਸਨ। ਸਭ ਤੋਂ ਅੱਗੇ ਨੂਰਾਨੀ ਚਿਹਰੇ ਵਾਲੇ ਜਗਤ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਪਿੱਛੇ ਭਾਈ ਬਾਲਾ ਜੀ ਅਤੇ ਰਬਾਬੀ ਭਾਈ ਮਰਦਾਨਾ ਜੀ। ਭਾਈ ਬਾਲਾ ਜੀ ਜੋ ਸੰਸਾਰਿਕ ਰਸਤਿਆਂ ਤੋਂ ਜਾਣੂ ਸਨ, ਅੱਜ ਹੈਰਾਨ ਸਨ। ਉਹ ਚਾਰੇ ਪਾਸੇ ਦੇਖਦੇ ਹਨ, ਜਿੱਥੇ ਆਕਾਸ਼ ਅਤੇ ਪਹਾੜ ਇੱਕਮਿਕ ਹੋ ਰਹੇ ਹਨ। ਉਹਨਾਂ ਦੇ ਮਨ ਵਿੱਚ ਇੱਕ ਅਜਿਹਾ ਸਵਾਲ ਉੱਠਦਾ ਹੈ ਕਿ ਆਖਿਰ ਇੰਨੀ ਉਚਾਈ ਤੇ, ਜਿੱਥੇ ਜੀਵਨ ਦਾ ਨਾਮੋ ਨਿਸ਼ਾਨ ਨਹੀਂ, ਉੱਥੇ ਕੌਣ ਵਸਦਾ ਹੋਵੇਗਾ? ਗੁਰੂ ਸਾਹਿਬ ਦੇ ਚਿਹਰੇ ਤੇ ਇੱਕ ਅਲੌਕਿਕ ਮੁਸਕਾਨ ਸੀ, ਜਿਵੇਂ ਉਹ ਜਾਣਦੇ ਹੋਣ ਕਿ ਅੱਗੇ ਕਿਹੜਾ ਕੌਤਕ ਵਰਤਣ ਵਾਲਾ ਹੈ। ਚਲਦੇ ਚਲਦੇ ਉਹ ਅਜਿਹੀ ਥਾਂ ਤੇ ਜਾ ਪਹੁੰਚੇ ਜਿਸ ਨੂੰ ਅਗੰਮ ਪ੍ਰਦੇਸ਼ ਕਿਹਾ ਜਾਂਦਾ ਹੈ। ਇਹ ਉਹ ਥਾਂ ਸੀ ਜਿੱਥੇ ਸਮਾਂ ਵੀ ਆਪਣੀ ਰਫ਼ਤਾਰ ਧੀਮੀ ਕਰ ਲੈਂਦਾ ਹੈ। ਸਾਹਮਣੇ ਇੱਕ ਵਿਸ਼ਾਲ ਗੁਫਾ ਸੀ। ਉਸ ਗੁਫਾ ਦੇ ਬਾਹਰ ਕੁਝ ਅਜਿਹੇ ਸਾਧੂ ਬੈਠੇ ਹੋਏ ਸਨ ਜੋ ਸਰੀਰਕ ਤੌਰ ਤੇ ਤਾਂ ਮਨੁੱਖ ਜਾਪਦੇ ਸਨ, ਪਰ ਉਹਨਾਂ ਦਾ ਤੇਜ ਦੱਸਦਾ ਸੀ ਕਿ ਉਹ ਸਦੀਆਂ ਤੋਂ ਇੱਥੇ ਤਪੱਸਿਆ ਕਰ ਰਹੇ ਹਨ। ਇਹਨਾਂ ਨੂੰ ਵਿਹੰਗਮ ਸਾਧੂ ਕਿਹਾ ਜਾਂਦਾ ਹੈ, ਉਹ ਸਾਧੂ ਜੋ ਪੰਛੀਆਂ ਵਾਂਗ ਆਕਾਸ਼ ਵਿੱਚ ਉੱਡਣ ਦੀ ਸ਼ਕਤੀ ਰੱਖਦੇ ਸਨ। ਪਰ ਅੱਜ ਸਾਡੀ ਨਜ਼ਰ ਇਹਨਾਂ ਸਾਧੂਆਂ ਤੇ ਨਹੀਂ, ਸਗੋਂ ਸਭ ਤੋਂ ਅਜੀਬ ਅਤੇ ਰਹੱਸਮਈ ਹਸਤੀ ਤੇ ਟਿਕਦੀ ਹੈ ਜੋ ਇਹਨਾਂ ਸਭ ਦੇ ਵਿਚਕਾਰ ਇੱਕ ਉੱਚੇ ਆਸਣ ਤੇ ਬਿਰਾਜਮਾਨ ਸੀ। ਉਹ ਸਨ ਕਾਕ ਭਸੁੰਡ ਜੀ। ਜਰਾ ਕਲਪਨਾ ਕਰੋ, ਇੱਕ ਅਜਿਹਾ ਮਹਾਤਮਾ ਜਿਸ ਦਾ ਸਰੀਰ ਮਨੁੱਖ ਦਾ ਨਹੀਂ, ਸਗੋਂ ਇੱਕ ਕਾਂ ਦਾ ਹੈ। ਕਾਲਾ ਸਿਆਹ ਰੰਗ, ਪਰ ਅੱਖਾਂ ਵਿੱਚ ਬ੍ਰਹਿਮੰਡ ਜਿੰਨੀ ਰੋਸ਼ਨੀ। ਉਹ ਅੱਖਾਂ ਬੰਦ ਕਰਕੇ ਸਮਾਧੀ ਵਿੱਚ ਲੀਨ ਸੀ। ਕਹਿੰਦੇ ਸਨ ਕਿ ਕਾਕ ਭਸੁੰਡ ਜੀ ਜੁੱਗਾਂ ਜੁੱਗਾਂ ਤੋਂ ਜਿਉਂਦੇ ਹਨ। ਉਹਨਾਂ ਨੇ ਕਈ ਵਾਰ ਇਸ ਸ੍ਰਿਸ਼ਟੀ ਨੂੰ ਬਣਦੇ ਅਤੇ ਮਿਟਦੇ ਹੋਏ ਦੇਖਿਆ ਹੈ। ਰਮਾਇਣ ਕਾਲ ਹੋਵੇ ਜਾਂ ਫਿਰ ਮਹਾਭਾਰਤ, ਉਹ ਹਰ ਯੁੱਗ ਦੇ ਗਵਾਹ ਰਹੇ ਹਨ। ਪਰ ਇਸ ਕਲਯੁੱਗ ਦੇ ਸਮੇਂ ਵਿੱਚ ਉਹ ਕਿਸੇ ਖਾਸ ਇੰਤਜ਼ਾਰ ਵਿੱਚ ਬੈਠੇ ਜਾਪਦੇ ਹਨ। ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਪਹੁੰਚੇ ਤਾਂ ਵਾਤਾਵਰਣ ਬਦਲ ਗਿਆ। ਬਰਫੀਲੀ ਹਵਾ ਵਿੱਚ ਇੱਕ ਨਿੱਘ ਆ ਗਈ। ਗੁਰੂ ਜੀ ਨੇ ਭਾਈ ਮਰਦਾਨਾ ਜੀ ਵੱਲ ਇਸ਼ਾਰਾ ਕੀਤਾ। ਮਰਦਾਨਾ ਜੀ, ਜਿਨ੍ਹਾਂ ਦੇ ਹੱਥਾਂ ਵਿੱਚ ਰਬਾਬ ਸੀ, ਸਮਝ ਗਏ ਸਨ ਕਿ ਹੁਣ ਸੰਵਾਦ ਬੋਲਾਂ ਨਾਲ ਨਹੀਂ, ਸਗੋਂ ਸੁਰਾਂ ਨਾਲ ਹੋਵੇਗਾ। ਮਰਦਾਨਾ ਜੀ ਨੇ ਰਬਾਬ ਦੀ ਤਾਰ ਛੇੜੀ। ਤੂੰ ਹੀ ਤੂੰ ਹੀ ਦੀ ਧੁਨ ਉਸ ਖਮੋਸ਼ ਵਾਦੀ ਵਿੱਚ ਗੂੰਜਣ ਲੱਗੀ। ਇਹ ਸੰਗੀਤ ਕੋਈ ਸਧਾਰਨ ਸੰਗੀਤ ਨਹੀਂ ਸੀ, ਇਹ ਧੁਰ ਦੀ ਬਾਣੀ ਦਾ ਸੰਗੀਤ ਸੀ। ਜਿਵੇਂ ਰਬਾਬ ਦੀ ਪਹਿਲੀ ਆਵਾਜ਼ ਕਾਕ ਭਸੁੰਡ ਜੀ ਦੇ ਕੰਨਾਂ ਵਿੱਚ ਪਈ, ਜੋ ਸਮਾਧੀ ਹਜ਼ਾਰਾਂ ਸਾਲਾਂ ਤੋਂ ਨਹੀਂ ਟੁੱਟੀ ਸੀ, ਅੱਜ ਉਸ ਰਬਾਬ ਦੀ ਮਿੱਠੀ ਹੂਕ ਨੇ ਉਸ ਵਿੱਚ ਹਲਚਲ ਪੈਦਾ ਕਰ ਦਿੱਤੀ ਸੀ। ਪਰ ਇਸ ਤੋਂ ਪਹਿਲਾਂ ਕਿ ਕਾਕ ਭਸੁੰਡ ਜੀ ਆਪਣੀਆਂ ਅੱਖਾਂ ਖੋਲ੍ਹਦੇ, ਆਓ ਇੱਕ ਸ਼ਾਂਤ ਅਤੇ ਪਵਿੱਤਰ ਮਾਹੌਲ ਤੋਂ ਦੂਰ ਧਰਤੀ ਦੇ ਦੂਜੇ ਕੋਨੇ ਵਿੱਚ ਚੱਲੀਏ, ਜਿੱਥੇ ਸ਼ਾਂਤੀ ਨਹੀਂ ਸਗੋਂ ਦਹਿਸ਼ਤ ਹੈ, ਜਿੱਥੇ ਬਰਫ਼ ਨਹੀਂ ਸਗੋਂ ਅੱਗ ਹੈ। ਹੁਣ ਦ੍ਰਿਸ਼ ਬਦਲਦਾ ਹੈ। ਅਸੀਂ ਸੁਮੇਰ ਪਰਬਤ ਤੋਂ ਹੇਠਾਂ ਉਤਰ ਕੇ ਦੱਖਣੀ ਭਾਰਤ ਦੇ ਇੱਕ ਬੇਹੱਦ ਖੌਫਨਾਕ ਜੰਗਲ ਵਿੱਚ ਪਹੁੰਚਦੇ ਹਾਂ, ਜਿੱਥੇ ਦਰਖਤ ਇੰਨੇ ਸੰਘਣੇ ਹਨ ਕਿ ਦੁਪਹਿਰ ਵੇਲੇ ਵੀ ਰਾਤ ਦਾ ਭੁਲੇਖਾ ਪੈਂਦਾ ਹੈ। ਹਵਾ ਵਿੱਚ ਫੁੱਲਾਂ ਦੀ ਖੁਸ਼ਬੂ ਨਹੀਂ, ਸਗੋਂ ਸੜੇ ਹੋਏ ਮਾਸ ਅਤੇ ਸੁੱਕੇ ਹੋਏ ਪੱਤਿਆਂ ਦੀ ਬਦਬੂ ਆਉਂਦੀ ਹੈ। ਇਹ ਇਲਾਕਾ ਹੈ ਕੌਡਾ ਰਾਖਸ਼ ਦਾ। ਗੁਰੂ ਗੋਬਿੰਦ ਸਿੰਘ ਜੀ ਆਪਣੀ ਦੱਖਣ ਉਦਾਸੀ ਦੌਰਾਨ ਇਸ ਜੰਗਲ ਵਿੱਚੋਂ ਲੰਘ ਰਹੇ ਸਨ। ਭਾਈ ਮਰਦਾਨਾ ਜੀ, ਜੋ ਹਮੇਸ਼ਾ ਗੁਰੂ ਜੀ ਦੇ ਅੰਗ ਸੰਗ ਰਹਿੰਦੇ ਸਨ, ਅੱਜ ਬਹੁਤ ਥੱਕੇ ਹੋਏ ਸਨ। ਪੇਟ ਵਿੱਚ ਭੁੱਖ ਦੀ ਅੱਗ ਬਲ ਰਹੀ ਸੀ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਰੀਰ ਸਾਥ ਛੱਡ ਰਿਹਾ ਹੈ, ਜੇਕਰ ਆਗਿਆ ਹੋਵੇ ਤਾਂ ਮੈਂ ਆਸ-ਪਾਸ ਤੋਂ ਕੁਝ ਫਲ ਜਾਂ ਭੋਜਨ ਲੱਭ ਲਿਆਵਾਂ। ਅੰਤਰਯਾਮੀ ਸਤਿਗੁਰੂ ਜੀ, ਜੋ ਕਿ ਸਭ ਕੁਝ ਜਾਣਦੇ ਸਨ ਕਿ ਅੱਗੇ ਕੀ ਕੁਝ ਹੋਣ ਵਾਲਾ ਹੈ, ਪਰ ਉਹ ਇਹ ਵੀ ਜਾਣਦੇ ਸਨ ਕਿ ਹਰ ਘਟਨਾ ਦੇ ਪਿੱਛੇ ਇੱਕ ਕਾਰਨ ਹੁੰਦਾ ਹੈ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਆਗਿਆ ਦੇ ਦਿੱਤੀ, ਪਰ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ, ਮਰਦਾਨਿਆ ਜਾ, ਪਰ ਧਿਆਨ ਰੱਖੀ, ਕਰਤਾਰ ਨੂੰ ਨਾ ਭੁੱਲੀ। ਮਰਦਾਨਾ ਜੀ ਜੰਗਲ ਵਿੱਚ ਅੱਗੇ ਵਧੇ। ਜਿਵੇਂ ਜਿਵੇਂ ਉਹ ਅੱਗੇ ਵਧਦੇ ਜਾ ਰਹੇ ਸਨ, ਜੰਗਲ ਦਾ ਮਾਹੌਲ ਹੋਰ ਡਰਾਵਨਾ ਹੁੰਦਾ ਜਾ ਰਿਹਾ ਸੀ। ਜ਼ਮੀਨ ਤੇ ਜਗ੍ਹਾ ਜਗ੍ਹਾ ਹੱਡੀਆਂ ਖਿਲਰੀਆਂ ਪਈਆਂ ਸਨ। ਅਚਾਨਕ ਇੱਕ ਜ਼ੋਰਦਾਰ ਆਵਾਜ਼ ਆਈ, ਜਿਵੇਂ ਕੋਈ ਭਾਰੀ ਚੀਜ਼ ਧਰਤੀ ਤੇ ਡਿੱਗੀ ਹੋਵੇ। ਮਰਦਾਨਾ ਜੀ ਸਹਿਮ ਗਏ। ਉਹ ਪਿੱਛੇ ਮੁੜਨ ਹੀ ਲੱਗੇ ਸਨ ਕਿ ਝਾੜੀਆਂ ਵਿੱਚੋਂ ਦੋ ਖੂਨੀ ਅੱਖਾਂ ਚਮਕੀਆਂ। ਸਾਹਮਣੇ ਖੜਾ ਸੀ ਕੌਡਾ ਰਾਖਸ਼। ਉਸ ਦਾ ਕੱਦ ਸੱਤ ਫੁੱਟ ਤੋਂ ਵੀ ਉੱਚਾ ਸੀ। ਸਰੀਰ ਦਾ ਰੰਗ ਕੋਲੇ ਵਰਗਾ ਕਾਲਾ, ਵਾਲ ਖਿਲਰੇ ਹੋਏ ਅਤੇ ਗਲ ਵਿੱਚ ਮਨੁੱਖੀ ਖੋਪੜੀਆਂ ਦੀ ਮਾਲਾ। ਉਸ ਦੇ ਵੱਡੇ ਵੱਡੇ ਦੰਦ ਬਾਹਰ ਨਿਕਲੇ ਹੋਏ ਸਨ। ਉਹ ਇਨਸਾਨ ਨਹੀਂ, ਸਗੋਂ ਚਲਦੀ ਫਿਰਦੀ ਮੌਤ ਜਾਪਦਾ ਸੀ। ਉਹ ਆਦਮਖੋਰ ਸੀ, ਯਾਨੀ ਇਨਸਾਨਾਂ ਦਾ ਮਾਸ ਖਾਣ ਵਾਲਾ। ਕੌਡੇ ਨੇ ਜਦੋਂ ਮਰਦਾਨਾ ਜੀ ਨੂੰ ਦੇਖਿਆ ਤਾਂ ਉਸ ਦੇ ਚਿਹਰੇ ਤੇ ਇੱਕ ਮੁਸਕਾਨ ਆ ਗਈ। ਉਸਨੇ ਸੋਚਿਆ, ਕਿੰਨੇ ਦਿਨਾਂ ਬਾਅਦ ਅੱਜ ਤਾਜ਼ਾ ਸ਼ਿਕਾਰ ਮਿਲਿਆ ਹੈ। ਪਲਕ ਝਪਕਦਿਆਂ ਹੀ ਕੌਡੇ ਨੇ ਛਾਲ ਮਾਰੀ ਅਤੇ ਭਾਈ ਮਰਦਾਨਾ ਜੀ ਨੂੰ ਦਬੋਚ ਲਿਆ। ਮਰਦਾਨਾ ਜੀ ਨੇ ਛੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਸ ਰਾਖਸ਼ ਦੀ ਤਾਕਤ ਅੱਗੇ ਉਹ ਬੇਵੱਸ ਸਨ। ਉਹ ਚੀਖ ਕੇ, ਗੁਰੂ ਜੀ ਬਚਾਓ, ਪਰ ਉਹਨਾਂ ਦੀ ਆਵਾਜ਼ ਜੰਗਲ ਦੇ ਸ਼ੋਰ ਵਿੱਚ ਗੁੰਮ ਹੋ ਗਈ। ਕੌਡਾ ਉਹਨਾਂ ਨੂੰ ਘੜੀਸਦਾ ਹੋਇਆ ਆਪਣੇ ਅੱਡੇ ਤੇ ਲੈ ਗਿਆ। ਉੱਥੇ ਦਾ ਨਜ਼ਾਰਾ ਹੋਰ ਵੀ ਭਿਆਨਕ ਸੀ। ਇੱਕ ਵੱਡਾ ਲੋਹੇ ਦਾ ਕੜਾਹਾ ਅੱਗ ਉੱਤੇ ਰੱਖਿਆ ਹੋਇਆ ਸੀ। ਉਸ ਵਿੱਚ ਤੇਲ ਉਬਲ ਰਿਹਾ ਸੀ। ਖੌਲਦਾ ਹੋਇਆ ਤੇਲ, ਬੁਲਬੁਲੇ ਉੱਠ ਰਹੇ ਸਨ, ਜਿਵੇਂ ਤੇਲ ਖੁਦ ਸ਼ਿਕਾਰ ਦੀ ਉਡੀਕ ਕਰ ਰਿਹਾ ਹੋਵੇ। ਕੌਡੇ ਨੇ ਬਿਨਾਂ ਕਿਸੇ ਤਰਸ ਦੇ ਭਾਈ ਮਰਦਾਨਾ ਜੀ ਨੂੰ ਰੱਸੀਆਂ ਨਾਲ ਬੰਨ੍ਹ ਦਿੱਤਾ। ਉਹ ਮਰਦਾਨਾ ਜੀ ਨੂੰ ਜਿਉਂਦਾ ਉਸ ਤੇਲ ਵਿੱਚ ਸਾੜਨਾ ਚਾਹੁੰਦਾ ਸੀ। ਮਰਦਾਨਾ ਜੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੌਤ ਸਾਹਮਣੇ ਖੜੀ ਸੀ। ਉਸ ਵੇਲੇ ਉਹਨਾਂ ਨੂੰ ਸਿਰਫ ਇੱਕ ਹੀ ਆਸਰਾ ਸੀ, ਆਪਣੇ ਗੁਰੂ ਦਾ। ਇੱਥੇ ਮਰਦਾਨਾ ਜੀ ਮੌਤ ਦੇ ਕੰਢੇ ਖੜੇ ਹੋਏ ਸਨ। ਆਓ ਵਾਪਸ ਚੱਲੀਏ ਉਸ ਸ਼ਾਂਤ ਪਹਾੜ ਤੇ, ਜਿੱਥੇ ਕਾਕ ਭਸੁੰਡ ਜੀ ਦਾ ਧਿਆਨ ਟੁੱਟਣ ਵਾਲਾ ਸੀ। ਸੁਮੇਰ ਪਰਬਤ ਤੇ ਰਬਾਬ ਦੀ ਧੁਨ ਹੌਲੀ-ਹੌਲੀ ਸ਼ਾਂਤ ਹੋਈ। ਕਾਕ ਭਸੁੰਡ ਜੀ ਨੇ ਆਪਣੀਆਂ ਪੁਰਾਤਨ ਅੱਖਾਂ ਖੋਲੀਆਂ। ਉਹ ਅੱਖਾਂ ਜੋ ਸਦੀਆਂ ਤੋਂ ਸਿਰਫ ਧਿਆਨ ਵਿੱਚ ਸਨ, ਅੱਜ ਉਹਨਾਂ ਵਿੱਚ ਹੰਝੂ ਸਨ। ਉਹਨਾਂ ਨੇ ਸਾਹਮਣੇ ਦੇਖਿਆ ਤਿੰਨ ਮੂਰਤਾਂ, ਪਰ ਉਹਨਾਂ ਦੀ ਨਜ਼ਰ ਸਿਰਫ ਵਿਚਕਾਰ ਬੈਠੇ ਸਤਿਗੁਰੂ ਨਾਨਕ ਦੇਵ ਜੀ ਤੇ ਟਿਕ ਗਈ। ਕਾਕ ਭਸੁੰਡ ਜੀ ਆਪਣੇ ਆਸਨ ਤੋਂ ਉੱਠੇ ਨਹੀਂ, ਸਗੋਂ ਦੌੜੇ। ਉਹ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ। ਉਹਨਾਂ ਦਾ ਵਿਸ਼ਾਲ ਕਾਂ ਦਾ ਸਰੀਰ ਧਰਤੀ ਤੇ ਵਿਛ ਗਿਆ। ਉਹ ਗਦਗਦ ਹੋ ਕੇ ਬੋਲੇ, ਹੇ ਜਗਤ ਦੇ ਮਾਲਕ, ਹੇ ਨਿਰੰਕਾਰ, ਮੈਂ ਜਾਣਦਾ ਸੀ ਕਿ ਤੁਸੀਂ ਆਵੋਗੇ। ਮੈਂ ਕਈ ਯੁੱਗਾਂ ਤੋਂ ਇਸੇ ਪਲ ਦੀ ਉਡੀਕ ਕਰ ਰਿਹਾ ਸੀ।
ਅੱਜ ਮੇਰੇ ਭਾਗ ਜਾਗ ਪਏ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਇਹ ਦੇਖ ਕੇ ਹੈਰਾਨ ਸਨ ਕਿ ਇੱਕ ਪੰਛੀ ਦੇ ਰੂਪ ਵਿੱਚ ਮੌਜੂਦ ਪ੍ਰਾਣੀ ਮਨੁੱਖਾਂ ਵਾਂਗ ਬੋਲ ਰਿਹਾ ਹੈ ਅਤੇ ਇੰਨੀ ਡੂੰਘੀ ਸ਼ਰਧਾ ਰੱਖਦਾ ਹੈ। ਜਦੋਂ ਸਾਰੇ ਸ਼ਾਂਤ ਹੋ ਕੇ ਬੈਠੇ ਤਾਂ ਭਾਈ ਮਰਦਾਨਾ ਜੀ ਤੋਂ ਰਿਹਾ ਨਾ ਗਿਆ। ਉਹਨਾਂ ਨੇ ਬੜੇ ਅਦਬ ਨਾਲ ਪੁੱਛਿਆ, ਹੇ ਮਹਾਨ ਰਿਸ਼ੀ, ਤੁਸੀਂ ਇੰਨੇ ਗਿਆਨੀ ਹੋ, ਇੰਨੇ ਸਮਰੱਥ ਹੋ, ਫਿਰ ਤੁਹਾਡਾ ਇਹ ਹਾਲ ਕਿਵੇਂ? ਤੁਸੀਂ ਇਸ ਕਾਂ ਦੇ ਸਰੀਰ ਵਿੱਚ ਕਿਉਂ ਹੋ ਗਏ? ਇਹ ਸ਼ਰਾਪ ਹੈ ਜਾਂ ਫਿਰ ਵਰਦਾਨ? ਕਾਕ ਭਸੁੰਡ ਜੀ ਨੇ ਇੱਕ ਲੰਮਾ ਸਾਹ ਲਿਆ ਅਤੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਆਵਾਜ਼ ਵਿੱਚ ਪਛਤਾਵਾ ਸੀ ਅਤੇ ਸ਼ੁਕਰਾਨਾ ਵੀ ਸੀ। ਕਾਕ ਭਸੁੰਡ ਜੀ ਬੋਲੇ, ਇਹ ਸਰੀਰ ਮੇਰੇ ਹੰਕਾਰ ਦਾ ਨਤੀਜਾ ਹੈ। ਪਿਛਲੇ ਜਨਮ ਵਿੱਚ ਮੈਂ ਇੱਕ ਮਨੁੱਖ ਸੀ। ਮੈਨੂੰ ਆਪਣੇ ਗਿਆਨ ਤੇ ਬਹੁਤ ਮਾਣ ਸੀ। ਮੈਂ ਸ਼ਿਵਜੀ ਦਾ ਭਗਤ ਸੀ, ਪਰ ਮੇਰੇ ਅੰਦਰ ਨਿਮਰਤਾ ਨਹੀਂ ਸੀ। ਮੇਰੇ ਗੁਰੂ ਬੜੇ ਨਰਮ ਸੁਭਾਅ ਦੇ ਸਨ, ਪਰ ਮੈਂ ਉਹਨਾਂ ਨੂੰ ਕੁਝ ਨਹੀਂ ਸਮਝਦਾ ਸੀ। ਇੱਕ ਦਿਨ ਮੈਂ ਮੰਦਰ ਵਿੱਚ ਬੈਠਾ ਹੋਇਆ ਸੀ, ਜਦੋਂ ਮੇਰੇ ਗੁਰੂ ਜੀ ਆਏ। ਹੰਕਾਰ ਵਿੱਚ ਮੈਂ ਉਹਨਾਂ ਦੇ ਸਤਿਕਾਰ ਲਈ ਖੜਾ ਨਹੀਂ ਹੋਇਆ। ਮੇਰੇ ਗੁਰੂ ਜੀ ਨੇ ਤਾਂ ਕੁਝ ਨਹੀਂ ਕਿਹਾ, ਪਰ ਕੁਦਰਤ ਨੇ ਮੇਰਾ ਇਹ ਹੰਕਾਰ ਬਰਦਾਸ਼ਤ ਨਹੀਂ ਕੀਤਾ। ਉਹਨਾਂ ਨੇ ਅੱਗੇ ਦੱਸਿਆ, ਉਸ ਵੇਲੇ ਆਕਾਸ਼ਬਾਣੀ ਹੋਈ ਕਿ ਜਿਸ ਨੇ ਆਪਣੇ ਗੁਰੂ ਦਾ ਸਤਿਕਾਰ ਨਹੀਂ ਕੀਤਾ, ਉਹ ਸਰਪ ਜਾਣੀ ਸੱਪ ਦੀ ਜੂਨ ਵਿੱਚ ਆਵੇਗਾ। ਮੈਂ ਡਰ ਗਿਆ। ਮੇਰੇ ਗੁਰੂ ਜੀ ਜੋ ਬਹੁਤ ਦਿਆਲੂ ਸਨ, ਉਹਨਾਂ ਨੇ ਮੇਰੇ ਲਈ ਪ੍ਰਾਰਥਨਾ ਕੀਤੀ। ਉਹਨਾਂ ਦੀ ਪ੍ਰਾਰਥਨਾ ਸਦਕਾ ਮੇਰੀ ਸਜ਼ਾ ਕੱਟ ਗਈ, ਪਰ ਮੈਨੂੰ ਕਈ ਜਨਮ ਜਾਨਵਰਾਂ ਦੇ ਭੁਗਤਣੇ ਪਏ। ਹਜ਼ਾਰਾਂ ਜਨਮਾਂ ਦੇ ਚੱਕਰ ਕੱਟਣ ਤੋਂ ਬਾਅਦ ਮੈਨੂੰ ਇੱਕ ਕਾਂ ਦਾ ਸਰੀਰ ਮਿਲਿਆ, ਪਰ ਇਸ ਸਰੀਰ ਦੇ ਨਾਲ ਮੈਨੂੰ ਇੱਕ ਵਰਦਾਨ ਵੀ ਮਿਲਿਆ, ਰਾਮ ਨਾਮ ਦਾ ਵਰਦਾਨ। ਮੈਨੂੰ ਇਹ ਸੋਝੀ ਮਿਲੀ ਕਿ ਸਰੀਰ ਕੋਈ ਵੀ ਹੋਵੇ, ਜੇਕਰ ਮਨ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਹੈ ਤਾਂ ਮੁਕਤੀ ਜ਼ਰੂਰ ਮਿਲੇਗੀ। ਕਾਕ ਭਸੁੰਡ ਜੀ ਨੇ ਗੁਰੂ ਨਾਨਕ ਦੇਵ ਜੀ ਵੱਲ ਵੇਖ ਕੇ ਕਿਹਾ, ਮਹਾਰਾਜ, ਮੈਂ ਹਜ਼ਾਰਾਂ ਸਾਲਾਂ ਤੋਂ ਰਾਮ ਕਥਾ ਸੁਣ ਰਿਹਾ ਹਾਂ ਅਤੇ ਸੁਣਾ ਰਿਹਾ ਹਾਂ, ਪਰ ਅੱਜ ਤੁਹਾਡੇ ਦਰਸ਼ਨ ਕਰਕੇ ਮੈਨੂੰ ਪੂਰਨ ਤ੍ਰਿਪਤੀ ਮਿਲੀ ਹੈ। ਅੱਜ ਮੇਰਾ ਭਟਕਣਾ ਖਤਮ ਹੋਇਆ। ਗੁਰੂ ਨਾਨਕ ਦੇਵ ਜੀ ਨੇ ਮੁਸਕਰਾਉਂਦੇ ਹੋਏ ਫਰਮਾਇਆ, ਕਾਕ ਭਸੁੰਡ ਜੀ, ਤੁਸੀਂ ਧੰਨ ਹੋ, ਤੁਸੀਂ ਸਾਬਤ ਕਰ ਦਿੱਤਾ ਕਿ ਗਿਆਨ ਜਾਤ ਜਾਂ ਸਰੀਰ ਦਾ ਮੁਹਤਾਜ ਨਹੀਂ ਹੁੰਦਾ। ਪਰ ਯਾਦ ਰੱਖਣਾ, ਸੱਚਾ ਸਰੋਤਾ ਉਹੀ ਹੈ ਜੋ ਸ਼ਬਦ ਨੂੰ ਸਿਰਫ ਕੰਨਾਂ ਨਾਲ ਨਹੀਂ, ਸਗੋਂ ਹਿਰਦੇ ਨਾਲ ਸੁਣੇ। ਜਿਵੇਂ ਤੁਸੀਂ ਅੱਜ ਕੀਰਤਨ ਸੁਣਿਆ, ਗੁਰੂ ਸਾਹਿਬ ਨੇ ਉੱਥੇ ਸੰਗਤ ਨੂੰ ਸੁਣਨ ਦੀ ਮਹੱਤਤਾ ਸਮਝਾਈ। ਉਹਨਾਂ ਨੂੰ ਸਮਝਾਇਆ ਕਿ ਇੱਕ ਚੰਗਾ ਸਰੋਤਾ ਸੰਸਾਰ ਸਾਗਰ ਤੋਂ ਵੀ ਤਰ ਸਕਦਾ ਹੈ। ਕਾਕ ਭਸੁੰਡ ਜੀ ਨੂੰ ਸਦੀਵੀ ਆਨੰਦ ਦੀ ਦਾਤ ਬਖਸ਼ ਕੇ ਗੁਰੂ ਸਾਹਿਬ ਉੱਥੋਂ ਚਲੇ ਗਏ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਕਿਉਂਕਿ ਜਿੱਥੇ ਪਹਾੜਾਂ ਵਿੱਚ ਰੂਹਾਂ ਤਰ ਰਹੀਆਂ ਸਨ, ਉੱਥੇ ਜੰਗਲਾਂ ਵਿੱਚ ਇੱਕ ਰੂਹ ਤੜਫ ਰਹੀ ਸੀ। ਵਾਪਸ ਆਉਂਦੇ ਉਸੇ ਖੌਫਨਾਕ ਜੰਗਲ ਵਿੱਚ ਸਥਿਤੀ ਬਹੁਤ ਗੰਭੀਰ ਹੈ। ਕੌਡਾ ਰਾਖਸ਼ ਪੂਰੀ ਤਰ੍ਹਾਂ ਤਿਆਰ ਹੈ। ਤੇਲ ਪੂਰੇ ਜੋਸ਼ ਵਿੱਚ ਉਬਲ ਰਿਹਾ ਹੈ। ਉਸਨੇ ਭਾਈ ਮਰਦਾਨਾ ਜੀ ਨੂੰ ਆਪਣੀਆਂ ਮਜ਼ਬੂਤ ਬਾਹਾਂ ਨਾਲ ਚੁੱਕ ਲਿਆ। ਮਰਦਾਨਾ ਜੀ ਨੇ ਆਖਰੀ ਵਾਰ ਸਤਿਗੁਰੂ ਪੁਕਾਰਿਆ। ਕੌਡਾ ਬਸ ਉਹਨਾਂ ਨੂੰ ਕੜਾਹੇ ਵਿੱਚ ਸੁੱਟਣ ਹੀ ਵਾਲਾ ਸੀ ਕਿ ਅਚਾਨਕ ਇੱਕ ਆਵਾਜ਼ ਆਈ, ਰੁਕ ਜਾ। ਇਹ ਆਵਾਜ਼ ਬਹੁਤ ਹੀ ਉੱਚੀ ਨਹੀਂ ਸੀ, ਪਰ ਇਸ ਵਿੱਚ ਇੰਨਾ ਭਾਰ ਸੀ ਕਿ ਜੰਗਲ ਦੀ ਹਵਾ ਵੀ ਰੁਕ ਗਈ। ਕੌਡਾ ਜਿੱਥੇ ਸੀ ਉੱਥੇ ਹੀ ਪੱਥਰ ਵਾਂਗ ਸੁੰਨ ਹੋ ਗਿਆ। ਉਸਦੇ ਹੱਥ ਕੰਬ ਗਏ। ਉਸਨੇ ਹੈਰਾਨ ਹੋ ਕੇ ਪਿੱਛੇ ਮੁੜ ਕੇ ਦੇਖਿਆ, ਸਾਹਮਣੇ ਗੁਰੂ ਨਾਨਕ ਦੇਵ ਜੀ ਖੜੇ ਹੋਏ ਸਨ। ਉਹਨਾਂ ਦੇ ਚਿਹਰੇ ਤੇ ਕੋਈ ਡਰ ਨਹੀਂ ਸੀ, ਕੋਈ ਗੁੱਸਾ ਨਹੀਂ ਸੀ, ਸਿਰਫ ਇੱਕ ਅਥਾਹ ਸ਼ਾਂਤੀ ਸੀ। ਗੁਰੂ ਜੀ ਦੀਆਂ ਅੱਖਾਂ ਨੂੰ ਦੇਖ ਕੇ ਕੌਡੇ ਦਾ ਖੂਨ ਹੋਰ ਉਬਲਣ ਲੱਗ ਗਿਆ। ਉਸ ਨੂੰ ਲੱਗਾ ਕਿ ਕੋਈ ਉਸ ਦੇ ਸ਼ਿਕਾਰ ਵਿੱਚ ਵਿਘਨ ਪਾਉਣ ਆਇਆ ਹੈ। ਤੂੰ ਕੌਣ ਹੈ? ਕੌਡਾ ਗਰਜਿਆ। ਤੂੰ ਮੇਰੇ ਕੰਮ ਵਿੱਚ ਦਖਲ ਦੇਣ ਦੀ ਹਿੰਮਤ ਕਿਵੇਂ ਕੀਤੀ? ਅੱਜ ਮੈਂ ਸਿਰਫ ਇਸ ਨੂੰ ਹੀ ਨਹੀਂ, ਤੈਨੂੰ ਵੀ ਇਸ ਤੇਲ ਵਿੱਚ ਪਾਵਾਂਗਾ। ਗੁੱਸੇ ਵਿੱਚ ਪਾਗਲ ਹੋ ਕੇ ਕੌਡੇ ਨੇ ਭਾਈ ਮਰਦਾਨਾ ਜੀ ਨੂੰ ਜ਼ਮੀਨ ਤੇ ਪਟਕਿਆ ਅਤੇ ਗੁਰੂ ਨਾਨਕ ਦੇਵ ਜੀ ਵੱਲ ਵਧਿਆ। ਉਹ ਗੁਰੂ ਜੀ ਨੂੰ ਫੜ ਕੇ ਸਿੱਧਾ ਕੜਾਹੇ ਵੱਲ ਸੁੱਟਣਾ ਚਾਹੁੰਦਾ ਸੀ। ਉਹ ਨੇੜੇ ਆਇਆ, ਹੋਰ ਨੇੜੇ ਆਇਆ। ਉਸਨੇ ਗੁਰੂ ਜੀ ਨੂੰ ਫੜਨ ਲਈ ਹੱਥ ਅੱਗੇ ਵਧਾਇਆ, ਪਰ ਫਿਰ ਕੁਝ ਅਜਿਹਾ ਹੋਇਆ ਜੋ ਕੁਦਰਤ ਦੇ ਨਿਯਮਾਂ ਦੇ ਉਲਟ ਸੀ। ਜਿਵੇਂ ਹੀ ਕੌਡਾ ਗੁਰੂ ਜੀ ਦੇ ਪ੍ਰਭਾਵ ਖੇਤਰ ਵਿੱਚ ਆਇਆ, ਉਸ ਨੂੰ ਮਹਿਸੂਸ ਹੋਇਆ ਕਿ ਕੜਾਹੇ ਦਾ ਸੇਕ ਖਤਮ ਹੋ ਗਿਆ ਹੈ। ਉਸਨੇ ਹੈਰਾਨ ਹੋ ਕੇ ਕੜਾਹੇ ਵੱਲ ਦੇਖਿਆ। ਅੱਗ ਹੇਠਾਂ ਬਲ ਰਹੀ ਸੀ, ਲੱਕੜਾਂ ਸੜ ਰਹੀਆਂ ਸਨ, ਪਰ ਕੜਾਹੇ ਦਾ ਤੇਲ ਉਹ ਸ਼ਾਂਤ ਹੋ ਗਿਆ ਸੀ। ਤੇਲ ਵਿੱਚੋਂ ਬੁਲਬੁਲੇ ਉੱਠਣੇ ਬੰਦ ਹੋ ਗਏ ਸਨ। ਕੌਡੇ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆਇਆ। ਉਸਨੇ ਸੋਚਿਆ ਕਿ ਸ਼ਾਇਦ ਅੱਗ ਬੁਝ ਗਈ ਹੈ। ਉਸਨੇ ਗੁੱਸੇ ਵਿੱਚ ਆਪਣੀਆਂ ਉਂਗਲਾਂ ਤੇਲ ਵਿੱਚ ਪਾਈਆਂ। ਉਹ ਹੈਰਾਨ ਰਹਿ ਗਿਆ। ਤੇਲ ਬਰਫ਼ ਵਾਂਗ ਠੰਡਾ ਸੀ। ਉਹ ਤੇਲ ਜੋ ਪਲ ਪਹਿਲਾਂ ਹੱਡੀਆਂ ਨੂੰ ਗਾਲ ਸਕਦਾ ਸੀ, ਹੁਣ ਸ਼ੀਤਲ ਜਲ ਬਣ ਚੁੱਕਾ ਸੀ। ਕੌਡਾ ਡਰ ਗਿਆ। ਉਹ ਪਿੱਛੇ ਹਟਿਆ। ਉਸਨੇ ਗੁਰੂ ਨਾਨਕ ਦੇਵ ਜੀ ਵੱਲ ਦੇਖਿਆ। ਗੁਰੂ ਜੀ ਮੁਸਕਰਾ ਰਹੇ ਸਨ। ਕੌਡਿਆ, ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ, ਬਾਹਰਲੀ ਅੱਗ ਤੈਨੂੰ ਕੀ ਸਾੜੇਗੀ? ਤੇਰੇ ਅੰਦਰ ਜੋ ਤ੍ਰਿਸ਼ਨਾ, ਗੁੱਸੇ ਅਤੇ ਪਾਪਾਂ ਦੀ ਅੱਗ ਬਲ ਰਹੀ ਹੈ, ਪਹਿਲਾਂ ਉਸ ਨੂੰ ਸ਼ਾਂਤ ਕਰ। ਇਹ ਸ਼ਬਦ ਕੌਡੇ ਦੇ ਦਿਲ ਤੇ ਤੀਰ ਵਾਂਗ ਵੱਜੇ। ਅੱਜ ਤੱਕ ਉਸ ਨੂੰ ਸਭ ਨੇ ਨਫ਼ਰਤ ਕੀਤੀ ਸੀ, ਕਿਸੇ ਨੇ ਪਿਆਰ ਨਾਲ ਗੱਲ ਉਸ ਨਾਲ ਨਹੀਂ ਕੀਤੀ ਸੀ। ਗੁਰੂ ਜੀ ਦੇ ਸ਼ਬਦਾਂ ਨੇ ਉਸ ਦੇ ਅੰਦਰਲੇ ਰਾਖਸ਼ ਨੂੰ ਮਾਰ ਦਿੱਤਾ। ਉਸ ਨੂੰ ਅਹਿਸਾਸ ਹੋਇਆ ਕਿ ਉਹ ਕੀ ਕਰ ਸਕਦਾ ਸੀ। ਉਹ ਆਪਣੇ ਗੋਡਿਆਂ ਭਾਰ ਡਿੱਗ ਪਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਕੌਡਾ ਰਾਖਸ਼ ਰੋਂਦਾ ਹੋਇਆ ਬੋਲਿਆ, ਮੈਂ ਬਹੁਤ ਪਾਪੀ ਹਾਂ। ਮੈਂ ਅਣਗਿਣਤ ਲੋਕਾਂ ਨੂੰ ਮਾਰਿਆ। ਮੇਰਾ ਸਰੀਰ ਪਾਪਾਂ ਨਾਲ ਭਰਿਆ ਹੋਇਆ ਹੈ। ਕੀ ਮੇਰੀ ਮੁਕਤੀ ਹੋ ਸਕਦੀ ਹੈ? ਕੀ ਮੈਨੂੰ ਮਾਫੀ ਮਿਲ ਸਕਦੀ ਹੈ? ਗੁਰੂ ਨਾਨਕ ਦੇਵ ਜੀ ਨੇ ਅੱਗੇ ਵਧ ਕੇ ਉਸ ਦੇ ਸਿਰ ਤੇ ਹੱਥ ਰੱਖਿਆ। ਇਹ ਉਹ ਹੱਥ ਸੀ ਜਿਸ ਨੇ ਸੁਮੇਰ ਪਰਬਤ ਤੇ ਕਾਕ ਭਸੁੰਡ ਨੂੰ ਤਾਰਿਆ ਸੀ ਅਤੇ ਅੱਜ ਉਹੀ ਹੱਥ ਇਸ ਰਾਖਸ਼ ਨੂੰ ਵੀ ਤਾਰ ਰਿਹਾ ਸੀ। ਗੁਰੂ ਜੀ ਨੇ ਫਰਮਾਇਆ, ਪਰਮਾਤਮਾ ਬਖਸ਼ਿੰਦ ਹੈ। ਜੇਕਰ ਤੂੰ ਅੱਜ ਤੋਂ ਬੁਰਾਈ ਦਾ ਤਿਆਗ ਕਰ ਦੇਵੇਂ ਅਤੇ ਮਨੁੱਖਤਾ ਦੀ ਸੇਵਾ ਕਰੇ ਤਾਂ ਤੇਰੇ ਸਾਰੇ ਪਾਪ ਧੋਤੇ ਜਾਣਗੇ। ਅੱਜ ਤੋਂ ਬਾਅਦ ਤੂੰ ਕਿਸੇ ਨੂੰ ਨਹੀਂ ਖਾਵੇਂਗਾ, ਸਗੋਂ ਭੁੱਖਿਆਂ ਨੂੰ ਲੰਗਰ ਛਕਾਵੇਂਗਾ। ਕੌਡੇ ਨੇ ਉਸੇ ਵੇਲੇ ਪ੍ਰਣ ਲੈ ਲਿਆ। ਉਸਨੇ ਆਪਣਾ ਕੜਾਹਾ ਤੋੜ ਦਿੱਤਾ, ਮਨੁੱਖੀ ਖੋਪੜੀਆਂ ਦੀਆਂ ਮਾਲਾਂ ਲਾਹ ਕੇ ਸੁੱਟ ਦਿੱਤੀਆਂ। ਜੰਗਲ ਵਿੱਚ ਮੰਗਲ ਲੱਗ ਰਿਹਾ ਸੀ। ਮਰਦਾਨਾ ਜੀ ਜੋ ਇਹ ਸਭ ਦੇਖ ਰਹੇ ਸਨ, ਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਗਏ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।